ਨਹੀਂ ਟਿੱਕੀ
ਬਹੁਤ ਸਵਾਦ, ਬਹੁਤ ਅੱਛੀ ਸੀ।
ਹਾਂਜੀ।
ਬਹੁਤ ਵਧੀਆ।
ਕਿੰਨੀਆਂ ਕੁ ਖਾ ਗਏ ਫਿਰ?
ਅਸੀਂ ਤੇ ਕਿੰਨੀਆਂ ਸਾਰੇ, ਇੱਕ ਇੱਕ ਸਮੋਸਾ ਖਾਣਾ ਸੀ ਤੇ ਟਿੱਕੀ ਵੀ ਖਾਣੀ ਸੀ ਤੇ ਹੁਣ ਖਾਈ ਜਾ ਰਹੇ ਸਭ ਨੂੰ।
ਸਾਰੀ ਰੇੜੀ ਖਤਮ ਕਰ ਦਿੱਤੀ ਹੈ, ਲਾਸਟ ਪਈ ਹੈ ਸਾਡੇ ਕੋਲ।
ਇਹ ਚ ਕੀ ਤੇ
ਬਿਲਕੁਲ ਫਰੈਸ਼।
ਸੋ ਦੋਸਤੋ, ਆਪਾਂ ਇਹੀ ਬਾਘਾ ਬਾਰਡਰ ਤੇ ਆ ਬਾਈ ਕੋਲੇ ਨਾ ਆਪਾਂ ਇਹ ਟਿੱਕੀਆਂ ਬਣਾਉਂਦਾ, ਬ੍ਰੈਡ ਤੇ ਸਮੋਸੇ। ਬਾਈ ਨਾਲ ਬਾਅਦ ਚ ਗੱਲ ਕਰ। ਵੱਡੀ ਗੱਲ ਵੀ ਸੌਸ ਆ ਜਿਹੜੀ ਪਤਾ ਨਹੀਂ ਕਿਵੇਂ ਬਣਾਉਂਦਾ ਬਾਹਰ ਨਾ। ਪਹਿਲਾਂ ਇਹਨਾਂ ਨੇ ਵਿਊ ਲੈਣੇ ਜਿਹੜੇ ਖਾ ਰਿਹਾ। ਬਾਈ, ਕੀ ਹਾਲ ਨੇ?
ਬਹੁਤ ਵਧੀਆ ਜੀ, ਬਹੁਤ ਵਧੀਆ।
ਤੇ ਇਹ ਕਿਵੇਂ ਲੱਗਿਆ ਇਹਦਾ ਤੁਹਾਨੂੰ?
ਅਸੀਂ ਤੇ ਇੱਕ ਖਾ ਕੇ ਦੇਖਿਆ ਸੀ ਪਹਿਲੇ, ਇੱਕ ਵਾਰ ਪਹਿਲੇ ਵੀ ਆਏ ਸੀ, ਖਾਧਾ ਸੀ। ਹੁਣ ਅੱਜ ਬਹੁਤ ਮਤਲਬ ਜ਼ਬਰਦਸਤ ਚੀਜ਼ ਹੈਗੀ ਹੈ ਇਹਨਾਂ ਦੀ। ਸਮੋਸੇ ਵੀ ਬੜੇ ਵਧੀਆ ਨੇ, ਬ੍ਰੈਡ ਪਕੌੜਾ ਵੀ। ਔਰ ਬ੍ਰੈਡ ਪਕੌੜੇ ਤਾਂ ਅਸੀਂ ਖਤਮ ਕਰਤੇ ਇਹਨਾਂ ਦੇ।
ਹਾਂਜੀ, ਮੈਂ ਵੀ ਖਾਣ ਲੱਗਿਆ ਸੀ, ਕਹਿੰਦਾ ਵੀ ਬ੍ਰੈਡ ਪਕੌੜੇ ਖਤਮ ਹੋ, ਫਿਰ ਮੈਂ ਟਿੱਕੀ ਖਾਧੀ। ਬਹੁਤ tasty, ਬਹੁਤ tasty ਆ।
ਹਾਂ, ਟਿੱਕੀ ਵੀ ਖਾਧੀ ਅਸੀਂ ਆਖਰੀ ਇਹ ਟਿੱਕੀ ਹੈਗੀ ਹੈ ਨਾਲ ਚਟਨੀ ਹੈਗੀ ਹੈ।
ਸੌਸ ਦਾ ਤਾਂ ਐਂਡ ਹੀ ਆ ਵੀ ਸੌਸ ਪਤਾ ਹੀ ਨਹੀਂ ਕਿਵੇਂ ਬਣਦੀ।
ਚਟਨੀ ਬਹੁਤ ਵਧੀਆ।
ਆਪਾਂ ਵਿਊ ਲੈਣੇ ਲੇਡੀ ਦੇ। ਸਤਿ ਸ਼੍ਰੀ ਅਕਾਲ ਜੀ ਭੈਣ।
ਸਤਿ ਸ਼੍ਰੀ ਅਕਾਲ ਜੀ।
ਤੇ ਕਿਵੇਂ ਲੱਗੀ ਇਹਨਾਂ ਦੀ ਟਿੱਕੀ?
ਬਹੁਤ ਸਵਾਦ, ਬਹੁਤ ਅੱਛੀ ਸੀ।
ਹਾਂਜੀ।
ਬਹੁਤ ਵਧੀਆ।
ਕਿੰਨੀਆਂ ਕੁ ਖਾ ਗਏ ਫਿਰ?
ਅਸੀਂ ਤੇ ਕਿੰਨੀਆਂ ਸਾਰੇ, ਇੱਕ ਇੱਕ ਸਮੋਸਾ ਖਾਣਾ ਸੀ ਤੇ ਟਿੱਕੀ ਵੀ ਖਾਣੀ ਸੀ ਤੇ ਹੁਣ ਖਾਈ ਜਾ ਰਹੇ, ਸਭ ਨੂੰ ਇੰਨੀ ਪਸੰਦ ਆਈ ਹੈ।
ਸਹੀ ਗੱਲ ਹੈ, ਮੈਂ ਵੀ ਖਾਧੀ, ਮੁੜ ਕੇ ਆਏ ਦੁਬਾਰਾ ਜੀ ਕਰੀ ਨਾ ਖਾਈਏ ਜੀ। ਤੁਸੀਂ ਕਿੰਨੀਆਂ ਖਾ ਗਏ ਜੀ?
ਹਾਂਜੀ, ਚਟਨੀ ਬੜੀ ਸਵਾਦ।
ਸਾਰੀ ਰੇੜੀ ਖਤਮ ਕਰ ਦਿੱਤੀ ਹੈ, ਲਾਸਟ ਪਈ ਹੈ ਸਾਡੇ ਕੋਲ।
ਇਹ ਚ ਕੀ ਕੁਆਲਿਟੀ ਕੀ ਲੱਗੀ ਤੁਹਾਨੂੰ ਵਧੀਆ?
ਸਾਰੀ ਚੀਜ਼ਾਂ ਹੀ ਵਧੀਆ।
ਹਾਂਜੀ।
ਦੇਸੀ ਟੇਸਟ ਹੈ ਜਿਹੜਾ ਚਾਹੀਦਾ ਨਾ ਟੇਸਟ
ਹਾਂਜੀ
ਸਰੋਂ ਦੇ ਤੇਲ ਦੀ ਬਣੀ ਹੈ, ਉਹਦੀ ਖੁਸ਼ਬੂ ਬੜੀ ਅੱਛੀ।
ਉਹ ਹੈ। ਹਾਂ, ਬਿਲਕੁਲ ਫਰੈਸ਼।
ਵੱਡੀ ਗੱਲ ਤੇ ਤੇ ਸੌਸ ਬਾਰੇ ਕੀ ਉਂਝ ਚਟਣੀ ਬਣਾਈ, ਇਹਦਾ ਕੀ ਕਿਵੇਂ ਲੱਗਿਆ ਤੁਹਾਨੂੰ?
ਚਟਨੀ ਤਾਂ ਬਹੁਤ ਹੀ ਵਧੀਆ। ਚਟਨੀ ਦੇ ਹਾਂ, ਕੋਈ ਅੰਤ ਨਹੀਂ।
ਪਤਾ ਹੀ ਨਹੀਂ, ਅੰਤ ਹੀ ਕੋਈ ਨਹੀਂ। ਸੋ ਤੁਸੀਂ ਭੈਣ ਖਾਦੇ? ਕਿੰਨੇ ਖਾ ਗਏ?
ਹਾਂਜੀ, ਬਹੁਤ ਸਵਾਦ ਖਾ ਗਈ, ਅੱਛੇ ਲੱਗੇ।
ਅੱਛੇ ਲੱਗੇ?
ਹਾਂਜੀ।
ਹਾਂਜੀ, ਬਾਈ ਨਾਲ ਗੱਲ ਕਰਦੇ ਆ। ਬਾਈ, ਕੀ ਹਾਲ ਨੇ?
ਠੀਕ ਠਾਕ ਵੀਰ ਜੀ।
ਬਾਈ ਜੀ, ਚਟਣੀ ਦੱਸੋ ਕਿਵੇਂ ਬਣਾਉਣੇ ਪਹਿਲਾਂ ਤਾਂ, ਫੇਰ ਗੱਲ ਕਰਾਂਗੇ ਦੂਜੀ। ਯਾਰ ਬਾਈ, ਸਿਰਾ ਯਾਰ ਤੇਰਾ ਕੰਮ।
ਚਟਨੀ ਤੇ ਇਸ ਤਰ੍ਹਾਂ ਬਣਾਈਦੀ ਜੀ, ਵੇਖੋ ਅਸੀਂ ਚਟਨੀ ਬਣਾਉਂਦੇ ਆਮ ਪਾਪੜ ਦੀ।
ਆਮ ਪਾਪੜ ਦੀ।
ਆਮ ਪਾਪੜ ਵਾਲੀ।
ਠੀਕ ਹੈ।
ਉਹ ਇਮਲੀ ਪਾਈ ਦੀ ਆ। ਅਸੀਂ ਆ ਇਮਲੀ ਮਿਲਦੀ ਆ 64 ਕੁ ਰੁਪਏ ਕਿਲੋ, ਇਹ ਮਿਲਦੀ ਆ 84 ਰੁਪਏ ਕਿਲੋ।
ਕਿਵੇਂ? 84 ਰੁਪਏ।
10 ਕਿਲੋ ਦਾ ਗੱਟਾ ਹੁੰਦਾ ਹੈ।
10 ਕਿਲੋ ਦਾ ਗੱਟਾ।
ਹਾਂਜੀ।
ਤੇ ਫਿਰ ਇਹ ਬਣਾਉਣੇ ਆ ਤੇ ਕਿੰਨੇ ਕੁ ਲੱਗ ਜਾਂਦੇ ਤੁਹਾਡੇ ਰੇਹੜੀ 'ਚ?
ਇਹ ਇਹ 100 ਪੀਸ ਲੱਗ ਹੀ ਜਾਂਦਾ।
100 ਪੀਸ ਲੱਗ ਜਾਂਦਾ।
ਹਾਂਜੀ, 100 ਤੋਂ ਵੱਧ ਵੀ ਜਾਂਦਾ, ਸ਼ਨੀਵਾਰ ਐਤਵਾਰ ਵੱਧਦਾ।
ਠੀਕ ਹੈ, ਠੀਕ ਹੈ। ਤੇ ਕਿੰਨੀ ਕੁ ਬਣ ਜਾਂਦੀ ਦਿਹਾੜੀ ਫਿਰ?
ਇਹ 1000 1200 1000 1200 ਰੁਪਏ ਮਤਲਬ ਸਾਰੀ ਵਟਕ ਹੁੰਦੀ, ਜਿਹਦੇ ਵਿੱਚੋਂ ਸਾਨੂੰ ਕੁਝ ਖਰਚਾ 500 ਰੁਪਇਆ 400 ਰੁਪਏ ਦਾ ਖਰਚਾ ਹੈ।
1000 1200 ਬਣ ਜਾਂਦਾ। ਹਾਂ ਹਾਂ, ਮਤਲਬ ਕਿ ਯਾਰ ਬਾਈ ਛੋਟੀ ਜੀ ਰੇਹੜੀ ਹੈ ਤੇਰੀ ਹਨਾ, ਪਰ ਜਿਹੜਾ ਤੇਰਾ ਟੇਸਟ ਆ ਨਾ ਹੋਟਲਾਂ ਨੂੰ ਫੇਲ ਕਰਦਾ। ਤੇਰੀ ਚਟਨੀ ਆ ਤਾਂ ਐਂਡੀ ਆ ਬਾਈ। ਤੇ ਕੀ ਕੀ ਚੀਜ਼ਾਂ ਬਣਾਉਣਾ ਫਿਰ ਹੋਰ?
ਇਹ ਸਮੋਸਾ, ਬ੍ਰੈਡ, ਟਿੱਕੀ।
ਮੈਨੂੰ ਤਾਂ ਬ੍ਰੈਡ ਖਵਾਇਆ ਨਹੀਂ ਯਾਰ।
ਇਹ ਬ੍ਰੈਡ ਖਤਮ ਹੋ ਗਿਆ ਨਾ, ਇੱਥੋਂ ਮਿਲਦੇ ਨਹੀਂ।
ਖਤਮ, ਆ ਹੀ ਖਾ ਗਏ ਸਾਰੇ ਬ੍ਰੈਡ,
ਇਹ 6 ਪੀਸ ਇਹਨੇ ਬਣਵਾਏ।
ਇਹਨਾਂ ਨੇ ਖਾ ਲਏ ਸਾਰੇ ਬ੍ਰੈਡ, ਮੈਂ ਤਾਂ ਰਹਿ ਗਿਆ ਹਨਾ।
ਹਾਂਜੀ।
ਸੋ ਬਾਈ ਮੈਂ ਇਹੀ ਕਹਿਣਾ ਵੀ ਜਦੋਂ ਵੀ ਤੁਸੀਂ ਬਾਘਾ ਬਾਰਡਰ ਕੋਈ ਵੀ ਬੰਦਾ ਆਵੇ ਤੇ ਬਾਈ ਕੋਲੇ ਖੜ ਕੇ ਖਾਣਾ ਜ਼ਰੂਰ ਆ। ਹਾਂ, ਬੋਲ ਦੋ ਕੋਈ ਦੱਸ ਦੋ। ਹਾਂਜੀ। ਤੇ ਬਾਈ ਕੋਲੇ ਖੜਨਾ ਜ਼ਰੂਰ ਆ, ਤੇ ਜੇ ਤੁਹਾਨੂੰ ਟੇਸਟ ਨਾ ਵਧੀਆ ਲੱਗਾ ਸਾਨੂੰ ਕਿਉਂ ਵੀ ਟੇਸਟ ਮਾੜਾ। ਤੁਸੀਂ ਇੱਕ ਇੱਕ ਖਾਣਾ ਹੀ ਦੱਸ ਦਿਓ। ਨੰਬਰ ਬੋਲ ਬਾਈ, ਕਈ ਤੈਨੂੰ ਨੰਬਰ ਲੈ ਕੇ ਨੇ ਮਤਲਬ ਕਿ ਉਹ ਵੀ ਕਰਨਾ ਹੁੰਦਾ, ਆਰਡਰ ਵੀ ਕਰਨਾ ਹੋਵੇ ਦੇ ਦੇਗਾ? ਕਿੰਨਾ ਨੰਬਰ ਹੈ?
88724 42948।
ਠੀਕ ਹੈ। 42 ਨੋਟ। ਇੱਥੇ ਹੀ ਰਹਿੰਦੇ ਹੋ ਤੁਸੀਂ?
ਨਹੀਂ, ਇੱਥੇ ਮਤਲਬ ਅਸੀਂ 7 ਵਜੇ ਚੱਲ ਜਾਂਦੇ ਹਾਂ, 1 ਵਜੇ ਹੀ ਆਉਂਦੇ ਹਾਂ।
1 ਵਜੇ ਆਉਂਦੇ ਆ।
ਹਾਂਜੀ।
ਮਤਲਬ ਕਿ 6 ਘੰਟੇ ਤੁਸੀਂ 1000, 1200, 1500 ਬਣ ਜਾਂਦਾ ਵੀ ਤੁਹਾਡਾ ਕੁਆਲਿਟੀ ਆ।
ਹਾਂਜੀ। ਜੇ ਕੋਈ ਮਤਲਬ ਆਰਡਰ
ਰੇਟ ਵੀ ਬਿਲਕੁਲ ਜਾਇਜ਼ ਹੈਗੇ ਨੇ,
ਹਾਂਜੀ, ਰੇਟ ਵੀ ਜਾਇਜ਼ 10 ਰੁਪਏ,
10 ਰੁਪਏ।
ਜਾਇਜ਼ ਰੇਟ।
10 ਰੁਪਏ ਰੇਟ ਆ ਬਾਈ।
ਹਾਂਜੀ।
ਵੱਡੀ ਗੱਲ, ਆਪਾਂ ਵੱਡੇ ਵੱਡੇ ਹੋਟਲਾਂ 'ਤੇ ਖਾਂਦੇ ਆ, ਇਹ ਟੇਸਟ ਕਿਤੇ ਨਹੀਂ ਮਿਲਣਾ ਤੁਹਾਨੂੰ। ਮੈਂ ਯਕੀਨ ਮੰਨੋ, ਮੈਂ ਆਪ ਹੀ ਨਹੀਂ ਖਾਂਦਾ ਬਾਈ, ਸਪਾਈਸੀ ਚੀਜ਼ ਖਾਂਦਾ ਹੀ ਨਹੀਂ। ਹੁਣ ਬਾਈ ਦਾ ਖਤਮ ਹੋ ਗਿਆ ਸਾਰਾ ਸਿਸਟਮ ਹਨਾ, ਕੱਲੇ ਸਮੋਸੇ ਰਹਿ ਗਏ ਤੇ ਹੁਣ ਆਏ ਆ ਵੀ ਯਾਰ ਹੋਰ ਖਾਈ ਜਾਈਏ, ਹੋਰ ਖਾਈ ਜਾਈਏ। ਸੋ ਬਾਈ
ਇਹ ਪਤਾ ਸੌਦਾ ਲੋਕੀ ਆਹ ਤੇਲ ਤੂਲ ਜਿਹੜਾ ਬਹੁਤ ਖਰਾਬ ਵਰਤਦੇ ਆ।
ਹਾਂ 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 ਬਾਈ, ਤੁਸੀਂ ਸਮੋਸਾ ਖਾਧਾ, ਕਿਵੇਂ ਆ?
ਸਾਡੇ ਕੋਲ ਪਿਓਰ ਕੱਚੀ ਘਾਣੀ ਦਾ ਤੇਲ ਅਸੀਂ ਵਰਤਦੇ ਹਾਂ, ਅਸੀਂ ਮਤਲਬ ਮਾੜਾ ਤੇਲ ਨਹੀਂ।
ਫਸਟ ਕਲਾਸ ਹੈਗਾ, ਸਭ ਕੁਝ ਸਵਾਦ ਹੈ, ਸਭ ਕੁਝ ਸਵਾਦ ਹੈ।
ਫਸਟ ਬਾਈ, ਮੈਨੂੰ ਇੱਕ ਹੋਰ ਬਣਾ ਦੇ ਯਾਰ,
ਪਹਿਲੇ ਅਸੀਂ ਇੱਕ ਲਿੱਤਾ, ਫਿਰ ਹੋਰ ਲਈ ਗਏ।
ਅਸੀਂ ਅਮਰੀਕਾ ਤੋਂ ਆਏ ਹਾਂ ਸਪੈਸ਼ਲ ਤੁਹਾਡੇ ਸਮੋਸੇ ਖਾਣ।
ਬਣਾ ਦੇ ਯਾਰ। ਅਮਰੀਕਾ ਤੋਂ ਆਏ ਸਪੈਸ਼ਲ ਖਾਣ ਲਈ। ਅੱਗੇ ਵੀ ਇੱਕ ਵਾਰ ਆਏ ਸੀ ਇਹ, ਦੁਬਾਰਾ ਫੇਰ ਆਏ ਵੀ ਉਸੇ ਬਾਈ ਕੋਲੇ ਖੜਨਾ ਤੇ ਉੱਥੇ ਹੀ ਖਾਣਾ।
ਇਹ ਅਮਰੀਕਾ 'ਚ ਵੀ ਗਏ ਨੇ ਬ੍ਰੈਡ ਤੇ ਗਏ।
ਅਮਰੀਕਾ 'ਚ ਵੀ ਜਾਂਦੇ ਆ?
ਉਹ ਸਾਡੇ ਪਿੰਡ ਦੇ ਜ਼ਿਮੀਂਦਾਰ ਆ, ਉਹਨਾਂ ਦੀ ਗੁੜੀਆ ਇਹਨਾਂ ਵਰਗੀ।
ਠੀਕ ਆ,
ਉਹਨੇ ਜਦੋਂ ਆਉਣਾ ਬਣਵਾ ਕੇ ਸਾਡੇ ਕੋਲ ਖੜਨੇ, ਉਹਦੇ ਵਿੱਚ ਰੱਖ ਸਕਦੀ ਓਵਨ 'ਚ।
ਠੀਕ ਆ, ਠੀਕ ਆ। ਮਤਲਬ ਕਿ ਦੇਸ਼ਾਂ ਵਿਦੇਸ਼ਾਂ 'ਚ ਵੀ ਤੇਰੀ ਚੀਜ਼ ਜਾਂਦੀ ਆ। ਦੇਖੋ ਵੀ ਆਪਾਂ ਵੱਡੇ ਵੱਡੇ ਹੋਟਲਾਂ 'ਚ ਖਾਂਦੇ ਹਾਂ, ਮਾੜੀ ਚੀਜ਼ ਕੋਈ 10 ਦਿਨ ਦੀ ਬਣੀ, ਕੋਈ 20 ਦਿਨ ਦੀ ਬਣੀ, ਮਾੜੀਆਂ ਚੀਜ਼ਾਂ ਹੁੰਦੀਆਂ।
ਉਹ ਪਿੰਡ ਦੇ ਬੰਦੇ ਨੇ।
ਬਾਈ ਪਿਓਰ ਤੇਲ ਆ ਸਰੋਂ ਦਾ ਤੇ ਇੱਕ ਨੰਬਰ ਚੀਜ਼ ਆ। ਤੇ ਬਾਈ ਕੋਲੇ ਖੜਿਆ ਜ਼ਰੂਰ, ਆਪਾਂ ਨੂੰ ਐ ਨਹੀਂ ਕੋਈ ਬਾਈ ਦਾ ਪ੍ਰਮੋਸ਼ਨ ਨਹੀਂ ਕਰਦੇ, ਬਾਈ ਦੀ ਚੀਜ਼ ਦੀ ਕੁਆਲਿਟੀ ਦੇਖੀ ਤਾਂ ਆਪਾਂ ਆਏ। ਬਾਈ ਧੰਨਵਾਦ ਤੇਰਾ, ਤੇ ਬਾਈ ਕੋਲੇ ਜ਼ਰੂਰ ਆਇਓ ਜਿਹੜਾ ਬਾਘਾ ਬਾਰਡਰ ਹੈ।